ਈਓਡੀ ਬੇਸਿਸ ਅਸੀਂ ਸੀਗੇ ਜੀ ਬੁਲਿਸ਼। ਇੱਕੀ ਨੌ ਸੌ ਦੀ ਕਾਲ ਤੁਹਾਨੂੰ ਕਿਹਾ ਸੀ ਕੱਲ ਕਿ ਉਹ ਪੋਜੀਸ਼ਨਲ ਬਾਏ ਹੋਈ ਆ। ਆਹ ਲੈਵਲ ਸੀਗਾ ਜੀ ਉਹਦਾ, ਇਸ ਲੈਵਲ ਦੇ ਕਰੀਬ ਬਾਏ ਹੋਈ ਸੀ ਇੱਕੀ ਨੌ ਸੌ ਦੀ ਕਾਲ। Market gap up open ਹੋਈ ਜੀ ਔਰ ਇਹ ਦੱਸਿਆ ਗਿਆ ਸੀ ਮਾਰਕੀਟ ਦੀ ਓਪਨਿੰਗ ਤੋਂ ਬਾਅਦ ਕਿ ਅਗਰ ਡਾਊਨ ਸਾਈਡ ਆਉਂਦੀ ਆ ਤਾਂ ਐਸਐਲ ਹੰਟਿੰਗ ਹੋਊਗੀ ਜੀ। ਉਹ ਐਸਐਲ ਹੰਟਿੰਗ ਸਾਨੂੰ ਇਸ ਲੈਵਲ ਦੇ ਕਰੀਬ ਹੁੰਦੀ ਹੋਈ ਦਿਖੀ ਜੀ ਔਰ ਉਸ ਤੋਂ ਬਾਅਦ ਕਾਲ ਨੇ ਜੀ ਬਹੁਤ ਵੱਡਾ ਮੂਵ ਦਿੱਤਾ ਅਪ ਸਾਈਡ ਨੂੰ। ਇਹ ਸਾਰਾ ਮੂਵ ਆ ਜੀ ਕੈਪਚਰ ਕੀਤਾ ਸੀ। ਠੀਕ ਆ ਜੀ। ਫਸਟ ਮੂਵ ਆ ਜਿਹੜਾ ਅਸੀਂ ਬੁਲਿਸ਼ ਸੀਗੇ, ਸਟਾਪ ਲਾਸ ਹੰਟਿੰਗ ਹੋਈ ਔਰ ਅਪ ਸਾਈਡ ਨੇ ਇੱਕ ਮੂਵ ਕੈਪਚਰ ਕੀਤਾ। ਉਸ ਤੋਂ ਬਾਅਦ ਇਸ ਲੈਵਲ ਦੇ ਕਰੀਬ ਇੱਕ ਡਾਟਾ ਬਣਿਆ ਜੀ ਇੱਥੇ, ਜਿੱਥੇ ਸਾਨੂੰ ਰਿਵਰਸਲ ਦਾ ਸਾਈਨ ਮਿਲਿਆ ਕਿ ਮਾਰਕੀਟ ਆ ਜਿਹੜੀ ਡਾਊਨ ਸਾਈਡ ਨੂੰ ਮੂਵ ਦਊਗੀ ਔਰ ਆਹ ਸਾਰਾ ਮੂਵ ਆ ਜੀ ਕੈਪਚਰ ਕੀਤਾ। ਉਸ ਤੋਂ ਬਾਅਦ ਅਸੀਂ ਬੈਰਿਸ਼ ਸੀਗੇ ਜੀ ਮਾਰਕੀਟ ਦੇ ਵਿੱਚ, ਮਾਰਕੀਟ ਅਪ ਸਾਈਡ ਨੂੰ ਆਈ, ਉਸਨੇ ਇੱਕ ਸਟਾਪ ਲਾਸ ਹੰਟਿੰਗ ਕਰੀ ਇਸ ਲੈਵਲ ਦੇ ਉੱਤੇ, ਬਟ ਅਸੀਂ।